ਇੱਕ ਪਾਸੇ ਹਰ ਪੰਜਾਬੀ ਦੀ ਅੱਖ ਨਮ ਹੋਈ, ਪੰਜਾਬੀਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਆਏ, ਪੰਜਾਬੀਆਂ ਨੇ ਧਾਹਾਂ ਵੀ ਮਾਰੀਆਂ, ਪੰਜਾਬ ਦੇ ਲੋਕ ਹੁਬ ਹੁਬ ਕੇ ਵੀ ਰੋਏ। Rajvir Jawanda ਦੀ ਮੌਤ ਦੀ ਜਿਵੇਂ ਹੀ ਖਬਰ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ, ਪੰਜਾਂ ਤੱਤਾਂ ਦੇ ਵਿੱਚ ਵਿਲੀਨ ਕੀਤਾ ਗਿਆ। Rajvir Jawanda ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਨੇ ਹੁਬ ਹੁਬ ਕੇ ਧਾਹਾਂ ਮਾਰੀਆਂ ਅਤੇ ਪੰਜਾਬ ਦੀ ਸਾਰੀ ਗਾਇਕ ਇੰਡਸਟਰੀ ਪਿੰਡ ਭੌਣਾ ਦੇ ਵਿੱਚ ਪਹੁੰਚੀ। ਲੇਕਿਨ ਮੌਤ ਇੱਕ ਪਾਸੇ ਜਿੱਥੇ ਵੱਡਾ ਸਸਪੈਂਸ ਬਣ ਗਈ ਹੈ ਤੇ ਦੂਸਰੇ ਪਾਸੇ ਜਿਨ੍ਹਾਂ ਵੱਲੋਂ ਅੱਥਰੂ ਬਹਾਏ ਗਏ, ਜਿਨ੍ਹਾਂ ਨੇ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾਈਆਂ ਕਿ Rajvir Jawanda ਦੇ ਲਈ ਅਰਦਾਸਾਂ ਕੀਤੀਆਂ ਜਾਣ, ਲੋਕਾਂ ਨੇ ਧਰਮ ਦੇ ਉੱਪਰ ਤੋਂ ਉੱਪਰ ਉੱਠ ਕੇ Rajvir Jawanda ਦੇ ਲਈ ਅਰਦਾਸਾਂ ਕੀਤੀਆਂ। Rajvir Jawanda Jawanda ਦੇ ਲਈ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਪਾਈਆਂ ਗਈਆਂ। ਲੋਕ ਸਵੇਰੇ ਸ਼ਾਮ ਨੰਗੇ ਪੈਰੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਸੀ ਅਤੇ ਸਪੈਸ਼ਲ ਅਰਦਾਸ ਕਰਦੇ ਸੀ Rajvir Jawanda ਵਾਸਤੇ। ਪੰਜਾਬ ਦੇ ਹਰ ਮੰਦਰ, ਹਰ ਗੁਰਦੁਆਰੇ, ਹਰ ਮਸਜਿਦ, ਹਰ ਚਰਚ ਯਾਨੀ ਕਿ ਗਿਰਜਾ ਘਰ ਦੇ ਵਿੱਚ ਅਰਦਾਸ ਹੋਈ, ਕਿਉਂਕਿ ਪੰਜਾਬ ਦੇ ਇਸ ਗਾਇਕ ਨੇ ਪੰਜਾਬ ਨੂੰ ਅਜਿਹਾ ਕੁਝ ਸੁਣਾਇਆ, ਅਜਿਹਾ ਕੁਝ ਗਾਇਆ ਕਿ ਇੱਕ ਪਾਸੇ ਗਾਇਕੀ ਵੀ ਬੇਕਮਾਲ ਤੇ ਦੂਸਰੇ ਪਾਸੇ ਗਾਇਕੀ ਦੇ ਵਿੱਚ ਬਿਲਕੁਲ ਲੱਚਰਤਾ ਨਹੀਂ, ਬਿਲਕੁਲ ਅਸ਼ਲੀਲਤਾ ਨਹੀਂ। ਗੱਲ ਕੀਤੀ ਗਈ ਪੰਜਾਬ ਦੀਆਂ ਮਾਵਾਂ, ਭੈਣਾਂ, ਧੀਆਂ ਅਤੇ ਪੰਜਾਬੀ ਸੱਭਿਆਚਾਰ ਅਤੇ ਗੱਲ ਕੀਤੀ ਗਈ ਪੰਜਾਬ ਨੂੰ ਛੱਡ ਕੇ ਨਾ ਜਾਓ ਪੱਕੇ ਤੌਰ ਤੇ, ਪੰਜਾਬ ਦੀ ਜ਼ਮੀਨ ਬੜੀ ਜ਼ਰਖੇਜ਼ ਹੈ, ਇੱਥੋਂ ਦੀ ਮਿੱਟੀ ਬੜੀ ਉਪਜਾਊ ਹੈ, ਇਹ ਬੰਦੇ ਜੰਮਣ ਵਾਲੀ ਜ਼ਮੀਨ ਨੂੰ ਛੱਡ ਕੇ ਨਾ ਜਾਓ। ਉਹ ਪੰਜਾਬੀ ਕਲਾਕਾਰ ਥੋੜੇ ਹੀ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਮਸ਼ਹੂਰ ਹੋਇਆ। ਵੱਡੇ ਵੱਡੇ ਅਖਾੜੇ ਲੱਗੇ, ਵੱਡੀਆਂ ਵੱਡੀਆਂ ਸਟੇਜਾਂ ਸਜੀਆਂ, ਲੇਕਿਨ ਇਸ ਪੰਜਾਬ ਦੇ ਗਾਇਕ Rajvir Jawanda ਨੂੰ ਕੀ ਪਤਾ ਸੀ ਕਿ ਮੈਂ ਪੈਂਤੀ ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣਾ ਹੈ, ਛੱਡ ਕੇ ਚਲੇ ਜਾਣਾ ਹੈ ਆਪਣੀ ਰੋਂਦੀ ਹੋਈ ਮਾਤਾ, ਆਪਣੀ ਧਰਮ ਪਤਨੀ ਅਤੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਚਲੇ ਜਾਣਾ ਹੈ, ਉਹਨਾਂ ਫੈਨਸ, ਉਹਨਾਂ ਚਾਹਣ ਵਾਲਿਆਂ ਨੂੰ ਜਿਨ੍ਹਾਂ ਨੇ ਦਿਨ ਪਰ ਰਾਤ ਅਰਦਾਸਾਂ ਕੀਤੀਆਂ। ਲੋਕ ਹਾਲੇ ਵੀ ਗਮ ਦੇ ਵਿੱਚ ਨੇ। ਇੱਕ ਪਾਸੇ ਕਹਿੰਦੇ ਨੇ ਕਿ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਯਾਰ ਦੋਸਤ ਨਾਲ ਸੀ Rajvir Jawanda ਦੇ, ਜਿਸ ਦਿਨ ਉਹ ਆਪਣੀ ਬਾਈਕ ਰਾਈਡ ਕਰਕੇ ਹਿਮਾਚਲ ਵੱਲ ਜਾ ਰਹੇ ਸੀ, ਉਹਨਾਂ ਦਾ ਬਿਆਨ ਕਿਉਂ ਨਹੀਂ ਆਇਆ? ਤੇ ਦੂਸਰੇ ਪਾਸੇ ਚਾਹੇ ਉਹ ਗਿੱਪੀ ਗਰੇਵਾਲ ਨੇ, ਚਾਹੇ ਉਹ ਨਿਰਵੈਰ ਪੰਨੂ ਨੇ, ਚਾਹੇ ਕੋਈ ਹੋਰ ਕਲਾਕਾਰ ਨੇ, ਜਿਨ੍ਹਾਂ ਵੱਲੋਂ ਫਿਲਮਾਂ ਜਲਦੀ ਜਲਦੀ ਰਿਲੀਜ਼ ਕਰ ਦਿੱਤੀਆਂ ਗਈਆਂ ਅਤੇ ਅਖਾੜੇ ਵੀ ਲਗਾਏ ਗਏ। ਇੱਕ ਪਾਸੇ ਕਹਿੰਦੇ ਨੇ ਯਾਰ ਹਾਂ, ਉਹ ਵੀ ਜਿਗਰੀ, Rajvir Jawanda ਸਾਡੇ ਜਿਗਰ ਦਾ ਟੋਟਾ ਸੀ, ਸਾਡੇ ਦਿਲ ਦਾ ਟੁਕੜਾ ਸੀ।
ਲੇਕਿਨ ਹਾਲੇ ਉਹਨਾਂ ਦੇ ਸਿਵਿਆਂ ਦੀ ਅੱਗ ਠੰਡੀ ਵੀ ਨਹੀਂ ਹੋਈ ਹੋਣੀ। ਇਹਨਾਂ ਨੇ ਆਪੋ ਆਪਣੀਆਂ ਫਿਲਮਾਂ ਰਿਲੀਜ਼ ਕੀਤੀਆਂ, ਇਹਨਾਂ ਨੇ ਕਾਨਫਰੰਸਾਂ ਕੀਤੀਆਂ, ਇਹਨਾਂ ਨੇ ਠੁਮਕੇ ਵੀ ਲਗਾਏ ਸਟੇਜਾਂ ਤੇ, ਜਿਸ ਤਰ੍ਹਾਂ ਜਸਵਿੰਦਰ ਭੱਲਾ ਦੀ ਮੌਤ ਤੋਂ ਕੁਝ ਘੰਟਿਆਂ ਬਾਅਦ ਹੋਇਆ ਸੀ, ਇਹ ਕੁਝ ਦਿਨਾਂ ਬਾਅਦ ਹੋ ਗਿਆ ਹੈ। ਯਾਨੀ ਕਿ ਦੋ ਦਿਨਾਂ ਤੋਂ ਬਾਅਦ ਪੰਜਾਬ ਦੇ ਗਾਇਕ, ਪੰਜਾਬ ਦੇ ਫਿਲਮੀ ਅਦਾਕਾਰ ਪ੍ਰਮੋਸ਼ਨਾਂ ਵੀ ਕਰ ਰਹੇ ਨੇ, ਗੀਤ ਵੀ ਕਰ ਰਹੇ ਨੇ, ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ ਕਿ ਫਿਲਮਾਂ ਦੇਖੋ। Rajvir Jawanda ਦੇ ਇੱਕ ਪਾਸੇ ਉਹ ਮਿੱਤਰ, ਉਹ ਦੋਸਤ ਜਿਹੜੇ ਸੋਸ਼ਲ ਮੀਡੀਆ ਜਾਂ ਕਾਨਫਰੰਸ ਕਰਕੇ ਅੱਗੇ ਨਹੀਂ ਆਏ ਕਿ ਆਖਰਕਾਰ Rajvir Jawanda ਦਾ ਇੰਨਾ ਭਿਆਨਕ ਐਕਸੀਡੈਂਟ ਕਿਵੇਂ ਹੋਇਆ, ਤੇ ਦੂਸਰੇ ਪਾਸੇ ਇੰਡਸਟਰੀ ਦੇ ਲੋਕ ਜਿਨ੍ਹਾਂ ਨੇ ਪੈਸੇ ਨਾਲ ਵੀ ਸੇਵਾ ਕੀਤੀ, ਜਿਨ੍ਹਾਂ ਨੇ ਹਸਪਤਾਲ ਦੇ ਵਿੱਚ ਗੇੜੇ ਵੀ ਮਾਰੇ, ਲੇਕਿਨ ਜਿਵੇਂ ਹੀ ਸਸਕਾਰ ਹੋਇਆ ਇੰਜ ਲੱਗਦਾ ਹੈ ਜਿਵੇਂ ਇਹ ਸਾਰੇ ਕਲਾਕਾਰ ਭੁੱਲ ਗਏ ਹੋਣ। ਕੁਝ ਵਾਲਿਆਂ ਕੁਝ ਲੋਕਾਂ ਨੇ ਸਟੇਜਾਂ ਲਗਾਈਆਂ, ਉਹਨਾਂ ਨੇ ਜ਼ਿਕਰ ਕੀਤਾ Rajvir Jawanda ਦਾ, Rajvir Jawanda ਦੇ ਮਾਤਾ, ਪਤਨੀ ਅਤੇ ਉਹਨਾਂ ਦੇ ਬੱਚਿਆਂ ਦਾ, ਲੇਕਿਨ ਬਾਕੀਆਂ ਨੇ ਬਿਲਕੁਲ ਜਿਹੜਾ ਹੈ ਨਜ਼ਰ ਅੰਦਾਜ਼ ਕਰ ਦਿੱਤਾ Rajvir Jawanda ਦੀ ਮੌਤ ਨੂੰ। ਇਸ ਕਰਕੇ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਿਰਫ ਇਹ ਆਪੋ ਆਪਣੀਆਂ ਰੋਟੀਆਂ ਸੇਕਦੇ ਨੇ, ਇਹਨਾਂ ਨੂੰ ਪੈਸਿਆਂ ਨਾਲ ਹੈ, ਕੋਈ ਮਰੇ ਕੋਈ ਜੀਵੇ, ਇਹਨਾਂ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।